ਰੁੱਖ 'ਚ ਧੀ, ਜ਼ਮੀਨ 'ਚ ਪਾਣੀ, ਨਾ ਸਾਂਭੇ ਤਾਂ ਖਤਮ ਕਹਾਣੀ। ਬਹੁਤ ਹੀ ਸਤਿਕਾਰਯੋਗ ਕਿਸਾਨ ਵੀਰੋ, ਅੱਜ ਸਾਡੀ ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਦੀ ਟੀਮ ਪਹੁੰਚੀ ਆ ਬਲਾਕ ਧਾਰੀਵਾਲ ਦੇ ਪਿੰਡ ਭੋਜਰਾਜ, ਨਾਲ ਪਿੰਡ ਛੋਟੇਪੁਰ। ਸਾਡੇ ਕੋਲ ਪਹੁੰਚੇ ਨੇ ਡਾਕਟਰ ਅਮਰੀਕ ਸਿੰਘ ਜੀ, ਮੁੱਖ ਖੇਤੀਬਾੜੀ ਅਫਸਰ ਗੁਰਦਾਸਪੁਰ।
ਸਤਿ ਸ਼੍ਰੀ ਅਕਾਲ।
ਨਾਲ ਸਾਡੇ ਕੋਲ ਇਸ ਪਿੰਡ ਦੇ ਅਗਾਂਹਵਧੂ ਕਿਸਾਨ ਨੇ, ਸਰਕਲ ਇੰਚਾਰਜ ਸਰਦਾਰ ਰਜਿੰਦਰ ਸਿੰਘ ਜੀ ਮੌਜੂਦ ਨੇ। ਸੋ ਆਪਾਂ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਸਾਨੂੰ ਸਭ ਤੋਂ ਪਹਿਲਾਂ ਦੱਸੋ ਕਿ ਜੋ ਖਬਰਾਂ ਦੇ ਵਿੱਚ ਰੋਜ਼ ਸਾਡੇ ਕਿਸਾਨ ਪੜ੍ਹ ਰਹੇ, ਟੀਵੀ ਤੇ ਸੁਣ ਰਹੇ ਆ ਕਿ ਜ਼ਿਲ੍ਹਾ ਗੁਰਦਾਸਪੁਰ ਨੂੰ ਪਾਇਲਟ ਪ੍ਰੋਜੈਕਟ ਤੌਰ ਤੇ ਚੁਣਿਆ ਗਿਆ।
ਬਿਲਕੁਲ, ਬਿਲਕੁਲ।
ਸਭ ਤੋਂ ਪਹਿਲਾਂ ਜਾਣਕਾਰੀ ਦਿਓ ਵੀ ਪਾਇਲਟ ਪ੍ਰੋਜੈਕਟ ਹੈ ਕੀ?
ਬਿਲਕੁਲ। ਸੋ ਕਿਸਾਨ ਵੀਰੋ, ਜਿਵੇਂ ਕਿ ਤੁਸੀਂ ਸਾਰੇ ਜਾਣਦੇ ਕਿ ਝੋਨੇ ਦੀ ਖੇਤੀ ਦੇ ਨਾਲ ਪਿਛਲੇ ਲੰਬੇ ਸਮੇਂ ਤੋਂ ਪੰਜਾਬ ਦੀ ਜ਼ਮੀਨ, ਮਿੱਟੀ ਜਿਹੜੀ ਆ, ਪਾਣੀ ਜਿਹੜਾ ਵਾ, ਵਾਤਾਵਰਨ ਜਿਹੜਾ ਲਗਾਤਾਰ ਜਿਹੜਾ ਵਾ ਉਹ ਪ੍ਰਦੂਸ਼ਿਤ ਹੋ ਰਿਹਾ। ਮਿੱਟੀ ਦੀ ਜਿਹੜੀ, ਜ਼ਮੀਨ ਹੇਠਲਾ ਪਾਣੀ ਦਾ ਪੱਧਰ ਜਿਹੜਾ ਵਾ ਲਗਾਤਾਰ ਹੇਠਾਂ ਜਾ ਰਿਹਾ ਵਾ। ਜ਼ਮੀਨ ਦੀ ਸਿਹਤ ਜਿਹੜੀ ਉਹ ਖਰਾਬ ਹੋ ਰਹੀ ਆ। ਸਾਡਾ ਵਾਤਾਵਰਨ ਖਰਾਬ ਹੋ ਰਿਹਾ ਵਾ। ਮੰਡੀਕਰਨ ਦੇ ਵਿੱਚ ਸਮੱਸਿਆ ਆ ਰਹੀਆਂ ਝੋਨੇ ਦੀ ਸਮੱਸਿਆ ਦੇ। ਸੋ ਇਹਨਾਂ ਸਾਰੀਆਂ ਸਮੱਸਿਆ ਨੂੰ ਦੇਖਦੇ ਹੋਏ ਪੰਜਾਬ ਸਰਕਾਰ ਵੱਲੋਂ ਇੱਕ ਜਿਹੜਾ ਪਾਇਲਟ ਪ੍ਰੋਜੈਕਟ ਜਿਹੜਾ ਵਾ ਸ਼ੁਰੂ ਕੀਤਾ ਗਿਆ, ਜਿਹੜਾ ਕਿ ਪੰਜਾਬ ਦੇ ਵਿੱਚ ਗੁਰਦਾਸਪੁਰ, ਪਠਾਨਕੋਟ, ਕਪੂਰਥਲਾ, ਜਲੰਧਰ, ਬਠਿੰਡਾ ਤੇ ਸੰਗਰੂਰ ਦੇ ਵਿੱਚ। ਜੀ। ਜੇਕਰ ਆਪਾਂ ਗੁਰਦਾਸਪੁਰ ਦੀ ਗੱਲ ਕਰੀਏ ਤਾਂ ਸਾਨੂੰ ਗੁਰਦਾਸਪੁਰ ਦੇ ਵਿੱਚ ਇਹ ਜਿਹੜੇ ਪਿੰਡ ਆਪਾਂ ਜਿਸ ਪਿੰਡ 'ਚ ਖਲੋਤੇ ਹਾਂ ਆਪਾਂ, ਪਿੰਡ ਛੋਟੇਪੁਰ ਆ, ਬੋਪਾਰਾਏ ਆ, ਲਾਗੇ ਗੁਣੀਆਂ ਵਾ, ਇਹ ਜਿੰਨੇ ਵੀ ਲਾਗੇ ਪਿੰਡ ਆ, ਇਹ ਸਾਰੇ ਮੱਕੀ ਦੀ ਕਾਸ਼ਤ ਵਾਸਤੇ ਬਹੁਤ ਮਜ਼ਬੂਤ ਆ। ਜੀ। ਤੇ ਸਾਨੂੰ ਜਿਹੜਾ ਵਾ 2500 ਹੈਕਟੇਅਰ ਰਕਬੇ ਦਾ ਜਿਹੜਾ ਵਾ ਉਹ ਦਿੱਤਾ ਗਿਆ ਰਕਬਾ ਜਿਹੜਾ ਵਾ। ਅੱਜ ਵੀ ਸਾਡੇ ਕਿਸਾਨ ਦਿਲਪ੍ਰੀਤ ਸਿੰਘ ਵੱਲੋਂ, ਜਿਹੜੇ ਕਿ ਪਿਛਲੇ ਲੰਬੇ ਸਮੇਂ ਤੋਂ ਇੱਥੇ ਮੇਰੇ ਖਿਆਲ ਝੋਨਾ ਕਣਕ ਤੋਂ ਬੀਜਦੇ ਨਹੀਂ ਆ, ਤੇ ਉਹ ਆਲੂ ਤੇ ਨਾਲ ਮੂੰਗਰਾ ਤੇ ਉਸ ਤੋਂ ਬਾਅਦ ਮੱਕੀ, ਇਹ ਇਹਦੀ ਰੋਟੇਸ਼ਨ ਹੈ, ਉਸ ਤੋਂ ਬਾਅਦ ਫਿਰ ਆਲੂ ਆ ਜਾਂਦੇ ਆ। ਸੋ ਇਹ ਬਹੁਤ ਵਧੀਆ ਗੱਲ ਹੈ ਕਿ ਕਿਸਾਨ ਵੀਰ ਜਿਹੜੇ ਨੇ ਇਸ ਗੱਲ ਨੂੰ ਸਮਝਦੇ ਆ ਵੀ ਅਸੀਂ ਪਾਣੀ ਜਿਹਨੂੰ ਬਚਾਉਣ ਵਾਸਤੇ, ਜ਼ਮੀਨ ਦੀ ਜਿਹੜੀ ਸਿਹਤ ਨੂੰ ਬਰਕਰਾਰ ਰੱਖਣ ਵਾਸਤੇ ਅਸੀਂ ਜਿਹੜੀ ਮੱਕੀ ਦੀ ਜਿਹੜੀ ਆ ਉਹ ਕਾਸ਼ਤ ਕਰਨੀ ਆ। ਹੁਣ ਇਹ ਮੱਕੀ ਦੀ ਕਾਸ਼ਤ ਵਾਸਤੇ ਜਿਹੜਾ ਵਾ ਸਰਕਾਰ ਵੱਲੋਂ ਪ੍ਰੋਤਸਾਹਨ ਰਾਸ਼ੀ ਜਿਹੜੀ ਆ 17,500 ਪ੍ਰਤੀ ਹੈਕਟੇਅਰ ਜਿਹੜੀ ਆ ਉਹ ਦਿੱਤੀ ਜਾ ਰਹੀ ਹੈ। ਜੀ। ਇਸ ਤੋਂ ਇਲਾਵਾ ਕਿਸਾਨਾਂ ਦੇ ਮਨ ਦੇ ਵਿੱਚ ਇੱਕ ਬੜਾ ਤੌਖਲਾ ਹੁੰਦਾ ਕਿ ਸਾਡੀ ਵਿਕੂ ਕਿਵੇਂ, ਹਾਂ, ਹਾਰਵੈਸਟਿੰਗ ਕਿਵੇਂ ਹੋਏਗੀ, ਵਿਕੂ ਕਿਵੇਂ। ਸੋ ਉਹਦੇ ਵਿੱਚ ਕਿਸਾਨ ਵੀਰੋ, ਪੰਜਾਬ ਸਰਕਾਰ ਵੱਲੋਂ ਪਹਿਲਾਂ ਇੰਤਜ਼ਾਮ ਕਰ ਲਿਆ ਗਿਆ ਵਾ ਵੀ ਇਹ ਜਿਹੜੀ ਆ, ਜਿਹੜੀ ਘੱਟੋ ਘੱਟ ਸਮਰਥਨ ਮੁੱਲ ਤੇ ਜਿਹੜਾ ਵਾ ਜੋ ਵੀ ਹੋਏਗਾ, ਇਸ ਵੇਲੇ 2225 ਰੁਪਏ ਰੇਟ ਆ। ਸੋ ਉਹਦੇ ਵਿੱਚ ਜਿਹੜਾ ਵਾ 2225 ਰੁਪਏ ਪਰ ਕੁਇੰਟਲ ਦੇ ਹਿਸਾਬ ਨਾਲ ਜਿਹੜੀ ਆ ਉਹ ਖਰੀਦੀ ਜਾਏਗੀ। ਉਹਦੇ ਵਿੱਚ ਸਾਡੀ, ਕਿਉਂਕਿ ਇਹ ਜਿਹੜੀ ਖਰੀਦੀ ਜਾਣੀ ਆ ਈਥਾਨੋਲ ਨੂੰ ਕਰਕੇ ਖਰੀਦੀ ਜਾਣੀ ਆ, ਜੀ। ਕਿਉਂਕਿ ਇਹ ਈਥਾਨੋਲ ਬਣਦਾ ਵਾ।
ਜੀ, ਜੀ।
ਤੇ ਈਥਾਨੋਲ ਜਦੋਂ ਅੱਜ ਕਿਉਂਕਿ ਜਿਹੜੀ ਭਾਰਤ ਸਰਕਾਰ ਵੱਲੋਂ 20% ਜਿਹੜਾ ਵਾ ਉਹ ਲਾਜ਼ਮੀ ਕੀਤਾ ਗਿਆ ਪੈਟਰੋਲ 'ਚ।
ਜੀ।
ਸੋ ਇਹ ਜਿਹੜਾ ਵਾ ਆਉਣ ਵਾਲੇ ਸਮੇਂ ਦੇ ਵਿੱਚ 40% ਤਾਈਂ ਪਹੁੰਚ ਸਕਦਾ ਵਾ। ਤੇ ਜੇ ਈਥਾਨੋਲ ਜਿਹੜਾ ਵਾ ਸਿਰਫ ਤੇ ਸਿਰਫ ਮੱਕੀ, ਗੰਨਾ ਤੇ ਇੱਕ ਚੌਲਾਂ ਦੇ ਟੋਟੇ ਤੋਂ ਬਣਦਾ। ਸੋ ਇਸ ਕਰਕੇ ਇਹ ਪਾਇਲਟ ਪ੍ਰੋਜੈਕਟ ਜਿਹੜਾ ਵਾ ਸ਼ੁਰੂ ਕੀਤਾ।
ਬਹੁਤ ਧੰਨਵਾਦ ਜੀ। ਸਰ, ਸਾਨੂੰ ਇਹ ਜ਼ਰੂਰ ਦੱਸੋ, ਕਿਉਂਕਿ ਬਿਜਾਈ ਦਾ, ਮੱਕੀ ਦੀ ਬਿਜਾਈ ਦਾ ਬਿਲਕੁਲ ਢੁਕਵਾਂ ਸਮਾਂ ਇਸ ਵੇਲੇ ਚੱਲ ਰਿਹਾ ਵਾ। ਕਿਸਾਨਾਂ ਵੱਲੋਂ ਮੱਕੀ ਦੀ ਬਿਜਾਈ ਕੀਤੀ ਜਾ ਰਹੀ ਆ। ਕੁਛ ਜਿਹੜੀਆਂ ਮੁੱਖ ਸਮੱਸਿਆਵਾਂ ਜੋ ਪਿਛਲੇ ਆਪਣੇ ਤਜਰਬੇ ਦੇ ਤੌਰ ਤੇ, ਚਾਹੇ ਫਾਲ ਆਰਮੀ ਵਰਮ ਦੀ ਗੱਲ ਕਰੀਏ ਜਾਂ ਕੋਈ ਕੀੜੀ ਦਾ ਹਮਲਾ ਦੇਖਣ ਨੂੰ ਮਿਲਦਾ, ਉਹਦੇ ਵਾਸਤੇ ਕਿਸਾਨਾਂ ਨੂੰ ਕੋਈ ਸੁਝਾਅ ਤੁਹਾਡਾ, ਕਿਵੇਂ ਉਹ ਤੇ ਕਾਬੂ ਕੀਤਾ ਜਿਹੜਾ ਮੁਸ਼ਕਲਾਂ ਨੂੰ?
ਨਹੀਂ, ਉਹਦੇ ਵਿੱਚ ਇਹਦੀ ਇਹ ਹੈ ਕਿ ਜਿਹੜੀ ਫਾਲ ਆਰਮੀ ਵਰਮ ਜਿਹੜਾ ਵਾ ਬਹੁਤਾ ਪੁਰਾਣਾ ਸਾਡਾ ਟੀਕਾ ਟ੍ਰੈਡੀਸ਼ਨਲ ਕੀੜਾ ਨਹੀਂ ਹੈਗਾ। ਇਹ 2018, 17, 18 ਤੋਂ ਬਾਅਦ ਹੀ ਜਿਹੜਾ ਵਾ ਉਹ Punjab ਦੇ ਵਿੱਚ ਐਂਟਰ ਕੀਤਾ ਵਾ। ਇਹ ਜਿਹੜਾ ਤਕਰੀਬਨ ਜਿਹੜੀ ਆ, ਕਿਉਂਕਿ ਜਿਹੜਾ ਠੰਡੇ ਮੌਸਮ ਦੇ ਵਿੱਚ ਘੱਟ ਹੁੰਦਾ, ਗਰਮ ਮੌਸਮ ਦੇ ਵਿੱਚ ਜ਼ਿਆਦਾ ਹੁੰਦਾ ਵਾ। ਜਿਹੜੀ ਹੁਣ ਆਪਾਂ ਮੱਕੀ ਲਾਉਣੀ ਹੈ, ਇਹ 'ਚ ਸੰਭਾਵਨਾ ਹੁੰਦੀ ਹੈ ਕਿ ਜ਼ਿਆਦਾ ਰਹਿੰਦਾ ਵਾ। ਸੋ ਇਸ ਕਰਕੇ ਕਿਸਾਨ ਵੀਰਾਂ ਨੂੰ ਮੇਰੀ ਬੇਨਤੀ ਇਹੀ ਆ ਕਿ ਜਿਹੜੇ ਜਿਹੜੇ ਮੱਕੀ ਲਾ ਰਹੇ ਆ, ਉਹ ਸ਼ੁਰੂ ਤੋਂ ਲੈ ਕੇ ਐਂਡ ਤੱਕ ਇਹਦਾ ਧਿਆਨ ਬਹੁਤ ਰੱਖਣਾ ਵਾ। ਸਾਡੇ ਜਿਹੜੇ ਸਾਡੇ ਕਿਸਾਨ ਮਿੱਤਰ ਵੀ ਆ, ਜਿਹੜੇ ਪਿੰਡਾਂ 'ਚ ਕੰਮ ਕਰਦੇ ਪਏ ਆ, ਇਸ ਤਰ੍ਹਾਂ ਸਾਡੇ ADO, AU, AO ਸਾਹਿਬਾਨ ਜਿਹੜੇ ਸਾਡੇ ਬਲਾਕਾਂ 'ਚ ਕੰਮ ਕਰਦੇ ਪਏ ਆ, ਉਹਨਾਂ ਰਾਬਤਾ ਜ਼ਰੂਰ ਕਾਇਮ ਰੱਖਣ, ਰਾਬਤਾ ਕਾਇਮ ਕਰਕੇ ਰੱਖਣ।
ਜੀ ਜੀ।
ਜਦੋਂ ਵੀ ਕਿਤੇ ਕੋਈ ਸਮੱਸਿਆ ਲੱਗਦੀ ਆ, ਉਹਨਾਂ ਨਾਲ ਰਾਬਤਾ ਕਾਇਮ ਕਰਕੇ ਉਹਨਾਂ ਨੂੰ ਦਿਖਾ ਕੇ ਫਿਰ ਉਹਦੀ ਇਲਾਜ ਕਰਨ। ਅੱਜ ਮੈਂ ਦੇਖਿਆ ਕਿ ਇੱਕ ਫਾਰਮਰ ਗੱਲ ਕਰ ਰਿਹਾ ਕਿ ਮੈਂ ਇਕਾਲੈਕਸ ਸਪਰੇਅ ਕੀਤੀ ਆ। ਕਿਸਾਨ ਵੀਰੋ, ਇਹੋ ਜਿਹੀ ਕੋਈ ਵੀ ਜਿਹੜੀ ਦਵਾਈ ਜਿਹੜੀ ਆ, ਉਹ ਬਿਨਾਂ ਸਿਫਾਰਿਸ਼ ਤੋਂ ਨਾ ਕਰੋ। ਜਿਹੜੀਆਂ ਸਿਫਾਰਿਸ਼ ਕੀਤੀਆਂ ਗਈਆਂ ਨੇ, ਉਹ ਉਹੀ ਜਿਹੜੀਆਂ ਨੇ, ਚਾਹੇ ਕਲੋਰੈਂਟਰਾਨੀਲੀਪ੍ਰੋਲ ਆ, ਚਾਹੇ ਸਪਿਨੋਟਰਮ ਆ, ਚਾਹੇ ਐਮਾਮੈਕਟਿਨ ਬੈਂਜੋਏਟ ਆ, ਇਹ ਤਿੰਨੇ ਜਿਹੜੀਆਂ ਦਵਾਈਆਂ ਜਿਹੜੀਆਂ ਨੇ, ਇਹ ਸਪਰੇਅ ਕਰਨੀ ਹੈ। ਸਪਰੇਅ ਕਰਨ ਵੇਲੇ ਵੀ ਜਿਹੜੀ ਟੈਕਨੋਲੋਜੀ ਜਿਹੜੀ ਆ ਬਹੁਤ ਜ਼ਰੂਰੀ ਹੈ ਕਿ ਆਪਾਂ ਸਹੀ ਹੋਵੇ। ਲਾਈਨਾਂ ਵਿੱਚ ਬੀਜਿਆ, ਲਾਈਨਾਂ ਦੇ ਉੱਤੇ ਉੱਤੇ ਕਰਨੀ ਜਿਹੜੀ ਹੈ, ਬੂਟੇ ਦੇ ਉੱਤੇ ਉੱਤੇ ਕਰਨੀ ਹੈ, ਤਾਂ ਜੋ ਉਹਦੀ ਗੋਭ ਦੇ ਵਿੱਚ ਪਵੇ ਜਾ ਕੇ। ਸੋ ਇਸ ਕਰਕੇ ਮੇਰੀ ਬੇਨਤੀ ਇਹੀ ਹੈ ਕਿ ਜਦੋਂ ਵੀ ਤੁਹਾਨੂੰ ਕੋਈ ਸਮੱਸਿਆ ਲੱਗਦੀ ਹੈ, ਆਪਣੇ ਖੇਤੀਬਾੜੀ ਮਾਹਰਾਂ ਦੇ ਨਾਲ, ਜਿਹੜੇ ਕਿਸਾਨ ਮਿੱਤਰ ਨੇ ਸਾਡੇ ਇੱਥੇ ਦਿਲਬਾਗ ਸਿੰਘ ਕੰਮ ਕਰਦੇ ਪਏ ਨੇ ਛੋਟੇਪੁਰ ਦੇ ਵਿੱਚ, ਇਹਨਾਂ ਨਾਲ ਜ਼ਰੂਰ ਰਾਬਤਾ ਕਾਇਮ ਰੱਖੋ।
ਜੀ।
ਬਾਕੀ ਵੀ ਜਿੱਥੇ ਵੀ ਕੰਮ ਕਰਦੇ ਪਏ ਆ, ਉਹਨਾਂ ਨਾਲ ਰਾਬਤਾ ਕਾਇਮ ਕਰਕੇ ਫਿਰ ਜਿਹੜਾ ਉਹਦਾ ਇਲਾਜ ਕਰੋ।
ਸੋ ਡਾਕਟਰ ਸਾਹਿਬ ਨੇ ਜ਼ਿਕਰ ਕੀਤਾ ਕਿ ਇਸ ਪਾਇਲਟ ਪ੍ਰੋਜੈਕਟ ਦੇ ਵਿੱਚ Punjab ਸਰਕਾਰ ਵੱਲੋਂ ਕਿਸਾਨ ਮਿੱਤਰ ਵੀ ਰੱਖੇ ਗਏ ਨੇ। ਸੋ ਸਾਡੇ ਨਾਲ ਕਿਸਾਨ ਮਿੱਤਰ ਵੀ ਮੌਜੂਦ ਨੇ ਸਰਦਾਰ ਦਿਲਬਾਗ ਸਿੰਘ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਤੁਸੀਂ ਹੁਣ ਤੱਕ ਮੱਕੀ ਦੀ ਖੇਤੀ ਨੂੰ ਉਤਸ਼ਾਹਿਤ ਕਰਨ ਲਈ ਕੀ ਕੀ ਉਪਰਾਲੇ ਕੀਤੇ ਨੇ?
ਤੇ ਬਹੁਤ ਧੰਨਵਾਦ ਆ ਜੀ ਡਾਕਟਰ ਰਸਪਾਲ ਸਿੰਘ ਜੀ, ਈਓ ਰਜਿੰਦਰ ਸਿੰਘ ਤੇ ਡਾਕਟਰ ਅਮਰੀਕ ਸਿੰਘ ਜੀ ਸਾਡੇ ਕੋਲ ਇੱਥੇ ਪਹੁੰਚੇ ਨੇ, ਉਹਨਾਂ ਦੇ ਨਾਲ ਹੋਰ ਟੀਮ ਪਹੁੰਚੀ ਆ। ਸੋ ਇਹਨਾਂ ਨੇ ਕਿਹਾ ਕਿ ਕਿਸਾਨਾਂ ਦੇ ਨਾਲ ਕੀ ਰਾਬਤਾ ਰੱਖਿਆ, ਕਿਸਾਨਾਂ ਨੂੰ ਕਨਵਿੰਸ ਕੀਤਾ ਗਿਆ, ਉਹਨਾਂ ਨੂੰ ਬੇਨਤੀ ਕੀਤੀ ਗਈ ਆ ਕਿ ਪਾਣੀ ਬਾਰੇ ਸਮਝਾਇਆ ਗਿਆ, ਜਿਵੇਂ ਕਿ ਮੈਂ ਪਹਿਲਾਂ ਦੱਸਿਆ ਕਿ ਪਾਣੀ ਸਾਡਾ ਥੱਲੇ ਜਾ ਰਿਹਾ, ਝੋਨੇ ਦੀ ਪ੍ਰੋਡਕਸ਼ਨ ਜ਼ਿਆਦਾ ਵਾ, ਇੰਨੀ ਮਾਰਕੀਟ ਜਿਹੜੀ ਇਹਦੀ ਅੱਗੇ ਗਾਂਹ ਲੋੜ ਨਹੀਂ ਹੈਗੀ। ਸੋ ਸਰਕਾਰਾਂ ਵੀ ਚਾਹੁੰਦੀਆਂ ਨੇ ਤੇ ਸਾਡੀ ਵੀ ਲੋੜ ਆ, ਅੱਜ ਮੁੱਖ ਲੋੜ ਆ ਸਾਡੀ ਕਿ ਪਾਣੀ ਨੂੰ ਬਚਾਇਆ ਜਾਏ ਤਾਂ ਕਿ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਉਹ ਬਚੀਆਂ ਰਹਿਣ। ਸੋ ਉਹਦਾ ਬਦਲਾਅ ਜਿਹੜਾ ਉਹ ਦਿੱਤਾ ਗਿਆ ਸਾਨੂੰ ਮੱਕੀ। ਮੱਕੀ ਤੋਂ ਇਲਾਵਾ ਪਿਛਲੇ ਸਾਲ ਬਾਸਮਤੀ ਨੂੰ ਤਰਜੀਹ ਦਿੱਤੀ ਗਈ ਆ, ਪਰ ਜ਼ਿਆਦਾਤਰ ਜਿਹੜੀ ਮੱਕੀ ਆ ਉਹ ਜ਼ਿਆਦਾ ਮਾਰਕੀਟਿੰਗ ਦੇ ਵਿੱਚ ਵਿਕ ਰਹੀ ਆ। ਉਹਦੀਆਂ ਕੋਈ ਚੀਜ਼ਾਂ ਜਿਵੇਂ ਇਥਾਨੋਲ ਤੇ ਹੋਰ ਚੀਜ਼ਾਂ ਉਹਦੀਆਂ ਬਣ ਰਹੀਆਂ ਨੇ। ਸੋ ਕਿਸਾਨਾਂ ਨੂੰ ਬੇਨਤੀ ਆ ਕਿ ਇਹ ਤਗੜੇ ਹੋ ਕੇ ਲਾਉਣ ਤੇ ਸਰਕਾਰ ਦਾ ਜੋ ਇੱਕ ਇਹਨਾਂ ਨੇ ਹੈਕਟੇਅਰ ਪ੍ਰਤੀ 17,500 ਰੁਪਈਆ ਰਾਸ਼ੀ ਰੱਖੀ ਆ, ਉਹ ਸਬਸਿਡੀ ਜਿਹੜੀ ਆ ਉਹ ਪ੍ਰਾਪਤ ਕਰਨ। ਇਸ ਤੋਂ ਇਲਾਵਾ ਕੋਈ ਵੀ ਉਹਨਾਂ ਨੂੰ ਕੋਈ ਦਿੱਕਤ ਆਉਂਦੀ ਆ, ਸਾਡੇ ਨਾਲ ਤੇ ਸਾਰੀ ਟੀਮ ਜਿਹੜੀ ਆ ਮਹਿਕਮੇ ਦੀ ਉਹਨਾਂ ਨਾਲ ਰਾਬਤਾ ਬਣਾਉਣ। ਸੋ ਧੰਨਵਾਦ ਆ ਜੀ।
ਸੋ ਬਹੁਤ ਵਧੀਆ ਵਿਚਾਰ ਦੱਸੇ ਨੇ ਸਾਡੇ ਕਿਸਾਨ ਮਿੱਤਰ ਜੀ ਨੇ। ਸੋ ਜਿਵੇਂ ਡਾਕਟਰ ਸਾਹਿਬ, Punjab ਸਰਕਾਰ ਸਮੇਂ-ਸਮੇਂ ਤੋਂ ਉਪਰਾਲੇ ਕਰਦੀ ਰਹਿੰਦੀ ਹੈ ਕਿ ਪਾਣੀ ਨੂੰ ਬਚਾਉਣਾ, ਕਿਉਂਕਿ ਆਪਾਂ ਜਾਣਦੇ ਹਾਂ ਕਿ ਜਿਹੜਾ ਧਰਤੀ ਹੇਠਲਾ ਆਬ ਆ ਦਿਨੋਂ ਦਿਨ ਘਟਦਾ ਜਾ ਰਿਹਾ। ਸੋ ਸਰਕਾਰ ਵੱਲੋਂ ਵੱਖ-ਵੱਖ ਉਪਰਾਲੇ ਕੀਤੇ ਜਾਂਦੇ, ਚਾਹੇ ਉਹ ਸਿੱਧੀ ਬਿਜਾਈ ਦੀ ਗੱਲ ਹੋਵੇ ਜਾਂ ਹੁਣ ਡਿਵਰਸੀਫਿਕੇਸ਼ਨ ਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਵਿਕਲਪ ਸਾਡੇ ਕੋਲ ਆ ਝੋਨੇ ਤੋਂ ਬਾਅਦ ਮੱਕੀ ਆ।
ਸੋ ਕਿਸਾਨਾਂ ਦਾ ਇੱਕ ਅਕਸਰ ਸਵਾਲ ਰਹਿੰਦਾ ਕਿ ਜਿਹੜੀ ਮੱਕੀ ਦੀ ਇਕਨੋਮਿਕਸ ਆ, ਕੀ ਇਹ ਝੋਨੇ ਦੇ ਬਰਾਬਰ ਖੜੂਗੀ? ਕੋਈ ਇਹਦੇ ਵਿੱਚ ਮਾਰਕੀਟਿੰਗ ਦੇ ਵਿੱਚ ਜਾਂ ਕੋਈ ਮੁਸ਼ਕਲ, ਤੁਸੀਂ ਪਹਿਲਾਂ ਗੱਲ ਕਰਤੀ ਕਿ 2275 ਰੁਪਏ, ਉਹਦੇ ਬਾਰੇ ਥੋੜ੍ਹਾ ਸਾਨੂੰ ਵਿਸਤਾਰਪੂਰਵਕ ਦੱਸ ਦਿਓ ਵੀ ਬਰਾਬਰ ਇਹਦੇ ਝੋਨੇ ਦੇ ਬਰਾਬਰ ਜਿਹੜਾ ਇਹਦਾ ਇਕਨੋਮਿਕਸ ਸਟੈਂਡ ਕਰੂਗੀ ਮੱਕੀ ਦੀ?
ਡਾਕਟਰ ਰਛਪਾਲ ਸਿੰਘ ਜੀ, ਸਾਡੇ ਮਾਨਯੋਗ ਮੁੱਖ ਮੰਤਰੀ ਜੀ ਨੇ ਵੀ ਇਹੀ ਗੱਲ ਕਹੀ ਹੈ ਕਿ ਜੇ ਕਿਸਾਨ ਤਾਂ ਹੀ ਝੋਨੇ 'ਚ ਬਾਹਰ ਆਊਗਾ ਜੇ ਉਹਨੂੰ ਬਰਾਬਰ ਦੇ ਉੱਤੇ ਜਿਹੜਾ ਵਾ ਫਾਇਦਾ ਉਹਦਾ ਹੋਊਗਾ। ਜੀ। ਜੇ ਦੂਜੀ ਫਸਲ ਜਿਹੜੀ ਆਪਾਂ ਦੇਵਾਂਗੇ। ਸੋ ਉਹਦੇ ਵਾਸਤੇ ਜਿਹੜਾ ਵਾ ਉਹ 7000 ਤੋਂ 10,000 ਰੁਪਏ ਦਾ ਫਰਕ ਹੈ ਦੋਵਾਂ ਫਸਲਾਂ ਦੇ ਵਿੱਚ।
ਜੀ, ਜੀ।
ਸੋ ਇਸੇ ਕਰਕੇ ਸਰਕਾਰ ਨੇ ਜਿਹੜਾ ਵਾ 7500 ਪ੍ਰਤੀ ਏਕੜ ਦਾ ਜਿਹੜਾ ਵਾ ਉਹ ਇੱਕ ਪ੍ਰੋਤਸਾਹਨ ਰਾਸ਼ੀ ਜਿਹੜੀ ਕਿਸਾਨ ਨੂੰ ਦੇਣੀ ਹੈ ਵੀ ਜਿਹੜਾ ਮਾੜਾ ਮੋਟਾ ਘਾਟਾ ਵਾਧਾ ਹੁੰਦਾ ਉਹ ਪੂਰੇ ਕਰਨਾ। ਬਾਕੀ ਕਿਸਾਨ ਵੀਰੋ, ਜਿਹੜੀ ਮੱਕੀ ਦੀ ਗੱਲ ਆ, ਉਹ ਜਿੰਨਾ ਚਿਰ ਅਸੀਂ 33 ਜਾਂ 333 ਬੂਟੇ ਉਹ ਪ੍ਰਤੀ ਏਕੜ ਪੂਰੇ ਨਹੀਂ ਕਰਾਂਗੇ, ਆਪਾਂ ਪੈਦਾਵਾਰ ਪੂਰੀ ਨਹੀਂ ਲੈ ਸਕਦੇ। ਹੁਣ ਤੁਹਾਡੇ ਸਾਹਮਣੇ ਹੀ ਇੱਥੇ ਜਿਹੜਾ ਵਾ ਉਹ ਨਿਊਮੈਟਿਕ ਪਲਾਂਟਰ ਨਾਲ ਬਿਜਾਈ ਕੀਤੀ ਜਾ ਰਹੀ ਹੈ। ਇਹਦੇ ਵਿੱਚ 10 ਕਿਲੋ ਬੀਜ ਪਾਇਆ ਤੇ 10 ਕਿਲੋ ਬੀਜ ਕਰਨਾ ਵਾ। ਇਹਦਾ ਮਤਲਬ ਕਿ ਇਹਨਾਂ ਦੇ ਨੰਬਰ ਆਫ ਪਲਾਂਟ ਜਿਹੜੇ ਨੇ, ਜਿਹੜੀ ਪੌਦਿਆਂ ਦੀ ਗਿਣਤੀ ਉਹ ਪੂਰੀ ਦੀ ਪੂਰੀ ਹੋਏਗੀ, ਸਾਡੀ ਛੱਲੀਆਂ ਪੂਰੀਆਂ ਹੋਣਗੀਆਂ, ਸਾਡੇ ਦਾਣੇ ਪੂਰੇ ਹੋਣਗੇ ਤੇ ਝਾੜ ਸਾਡਾ ਜਿਹੜਾ 25 ਤੋਂ 30 ਕੁਇੰਟਲ ਜਿਹੜਾ ਆਰਾਮ ਨਾਲ ਨਿਕਲੂਗਾ। ਜੇ 25 ਤੋਂ 30 ਕੁਇੰਟਲ ਨਿਕਲ ਆਇਆ ਤੇ ਇਹਦਾ ਮਤਲਬ ਕਿ ਤੁਹਾਡੀ ਜਿਹੜੀ 2225 ਰੁਪਏ ਰੇਟ ਆ ਤੇ ਸਾਡਾ ਬਰਾਬਰ ਹੋ ਜਾਊਗਾ। ਫਿਰ ਇਹਦੇ ਵਿੱਚ ਮਿਹਨਤ ਘੱਟ ਆ, ਪਾਣੀ ਦੀ ਬਹੁਤ ਘੱਟ ਲੋੜ ਪੈਣੀ ਆ, ਬਰਸਾਤਾਂ ਹੋ ਜਾਂਦੀਆਂ ਨੇ। ਜੇ ਪਾਣੀ ਦੀ ਗੱਲ ਕਰੀਏ ਤਾਂ 348 ਲੀਟਰ ਜਿਹੜਾ ਪਾਣੀ ਲੱਗਦਾ ਇਹਦੇ ਵਿੱਚ 1 ਕਿਲੋ ਬੀਜ, 1 ਕਿਲੋ ਦਾਣੇ ਪੈਦਾ ਕਰਨ ਵਾਸਤੇ। ਤੇ ਝੋਨੇ ਦਾ ਜਿਹੜਾ ਉਹ 4000 ਤੋਂ ਲੈ ਕੇ 5000 ਤੱਕ ਲੀਟਰ ਲੱਗਦਾ ਵਾ। ਆਪੇ ਹਿਸਾਬ ਲਾ ਲੈਣੇ ਕਿੰਨਾ ਕੁ ਜਿਹੜਾ ਵਾ।
ਸੋ ਡਾਕਟਰ ਸਾਹਿਬ ਨੇ ਬਹੁਤ ਵਧੀਆ ਗੱਲ ਦੱਸੀ ਹੈ ਕਿ ਜਿਹੜਾ ਪਾਣੀ ਦੀ ਬਹੁਤ ਵੱਡੀ ਬਚਤ ਆ। ਸੋ ਕਿਉਂਕਿ ਇਕਨੋਮਿਕਸ ਵੀ ਜਿਹੜੀ ਬਰਾਬਰ ਹੋ ਗਈ, ਪੈਸੇ ਵੀ ਸਾਨੂੰ ਬਰਾਬਰ ਮਿਲ ਗਏ, ਪਾਣੀ ਵੀ ਬਚ ਗਿਆ। ਸੋ ਸਾਰੇ ਕਿਸਾਨ ਭਰਾਵਾਂ ਨੂੰ ਇਹੀ ਖੇਤੀਬਾੜੀ ਵਿਭਾਗ ਵੱਲੋਂ ਅਪੀਲ ਹੈ ਕਿ ਆਪਾਂ ਵੱਧ ਤੋਂ ਵੱਧ ਇਸ ਪਾਸੇ ਤੁਰੀਏ। ਸਾਡੇ ਨਾਲ ਕਿਸਾਨ ਵੀਰ ਵੀ ਮੌਜੂਦ ਹੈ ਜਿਨ੍ਹਾਂ ਦੇ ਖੇਤਾਂ ਦੇ ਵਿੱਚ ਮੱਕੀ ਦੀ ਬਿਜਾਈ ਹੋ ਰਹੀ ਆ। ਸੋ ਸਭ ਤੋਂ ਪਹਿਲਾਂ ਤੁਸੀਂ, ਤੁਹਾਡਾ ਨਾਮ ਕੀ ਹੈ ਜੀ?
ਦਿਲਪ੍ਰੀਤ ਸਿੰਘ।
ਪਿੰਡ ਤੁਹਾਡਾ ਪੋਜਰਾ?
ਛੋਟੇਪੁਰ।
ਛੋਟੇਪੁਰ। ਤੁਹਾਡੇ ਵੱਲੋਂ ਕਿੰਨਾ ਰਕਬਾ ਬੀਜਿਆ ਜਾ ਰਿਹਾ ਜੀ ਮੱਕੀ ਦਾ?
ਇਹ 6 ਕਿੱਲੇ ਰਕਬਾ ਬੀਜ ਰਿਹਾ।
ਤੁਹਾਨੂੰ ਕਿਵੇਂ ਪਤਾ ਲੱਗਾ? ਕੁਛ ਤੁਹਾਨੂੰ ਪਤਾ ਸੀ ਕਿ ਸਰਕਾਰ ਵੱਲੋਂ ਜੋ ਸਹੂਲਤ ਦੇਣੀ ਹੈ ਤੁਹਾਨੂੰ ਮਿਲਣੀ ਆ, ਇਹਦੇ ਬਾਰੇ ਜਾਣਕਾਰੀ ਸੀ?
ਪਹਿਲਾਂ ਜਾਣਕਾਰੀ ਨਹੀਂ ਸੀ, ਜਦੋਂ ਦੇ ਦਿਲਬਾਗ ਸਾਹਿਬ ਨਾਲ ਜੁੜੇ ਆ ਤੇ ਪਤਾ ਲੱਗਾ, ਨਾਲੇ ਉਹਨੇ ਸਰ ਨਾਲ ਦੱਸਿਆ ਸਾਨੂੰ।
ਠੀਕ ਹੈ ਜੀ।
ਰਜਿੰਦਰ ਸਰ ਨੇ ਦੱਸਿਆ ਫੋਨ ਤੇ। ਫਿਰ ਉਸ ਤੋਂ ਬਾਅਦ ਸਾਨੂੰ ਸਕੀਮਾਂ ਦਾ ਵੀ ਪਤਾ ਲੱਗਾ ਜੋ ਸਰਕਾਰ ਦਿੰਦੀ ਹੈ।
ਚਲੋ, ਬਹੁਤ ਵਧੀਆ ਉਪਰਾਲਾ ਜੀ ਤੁਹਾਡੇ ਵੱਲੋਂ ਮੱਕੀ।
ਹਾਂਜੀ।
ਬਹੁਤ ਵਧੀਆ ਗੱਲ ਹੈ।
ਸੋ ਬਹੁਤ ਬਹੁਤ ਧੰਨਵਾਦ ਜੀ।